ਹਾਂਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦਾ ਟੌਪਿਕ ਹੈ ਜੀ ਬਾਬਾ ਬੂਟਾ ਭਗਤ ਜੀ ਦਾ ਮੇਲਾ। ਅੱਜ ਪੰਦਰਾਂ ਤਰੀਕ ਆ ਤੇ ਸਟੇਜ ਪੂਰੀ ਲੱਗ ਗਈ ਆ ਤੇ ਹੁਣ ਟਾਈਮ ਹੋ ਗਿਆ ਜੀ ਚਾਰ ਵੱਜ ਕੇ ਬਵੰਜਾ ਮਿੰਟ, ਪੰਜ ਵੱਜ ਗਏ ਆ ਜੀ ਤੇ ਸਟੇਜ ਤਿਆਰ ਆ। ਥੋੜੀ ਦੋ ਤਿੰਨ ਘੰਟਿਆਂ ਤੱਕ ਮਤਲਬ ਕਿ ਮੇਲਾ ਸਟਾਰਟ ਹੋ ਜਾਣਾ ਤੇ ਇੱਥੇ ਕਲਾਕਾਰ ਵੀ ਆਣੇ ਆ ਤੇ ਤੁਹਾਨੂੰ ਉਹਦਾ ਵੀ ਰਿਵਿਊ ਕਰਵਾਵਾਂਗੇ। ਤੇ ਬਸ ਤੁਹਾਨੂੰ ਆਹ ਦਿਖਾਣਾ ਹੈਗਾ ਵੀ ਬਾਬਾ ਬੂਟਾ ਭਗਤ ਜੀ ਦਾ ਅੱਜ ਪੰਦਰਾਂ ਤਰੀਕ ਆ, ਅੱਜ ਮੇਲਾ ਸਟਾਰਟ ਆ। ਤੇ ਇੱਥੇ ਰਾਤ ਨੂੰ ਮਤਲਬ ਕਿ ਅੱਠ ਨੌਂ ਵਜੇ ਨਾਲ ਮਤਲਬ ਕਿ ਤੁਹਾਨੂੰ ਦਿਖਾਵਾਂਗੇ ਜੋ ਵੀ ਇੱਥੇ ਦਾ ਮਾਹੌਲ ਬਣੂਗਾ। ਤੇ ਪੰਘੂੜੇ ਵੀ ਲੱਗ ਚੁੱਕੇ ਆ ਤੇ ਮੇਲੇ ਦਾ ਵੀ ਤੁਹਾਨੂੰ ਇੱਕ ਵਿਊ ਦਿਖਾਵਾਂਗੇ, ਉਹ ਰਾਤ ਨੂੰ ਦਿਖਾਵਾਂਗੇ, ਜਿਵੇਂ ਧੁੱਪ ਬੜੀ ਹੈ। ਹੁਣ ਸਾਡੇ ਨਾਲ ਬਣੇ ਰਹੀਓ ਤੇ ਤੁਹਾਨੂੰ ਰਾਤ ਦਾ ਮਾਹੌਲ ਵੀ ਦਿਖਾਵਾਂਗੇ। ਚਲੋ ਠੀਕ ਹੈ ਜੀ, ਬਸ ਇੱਕ ਸੰਦੇਸ਼ ਦੇਣਾ ਹੈਗਾ ਬਈ ਜਿਹੜਾ ਇਸ ਤੋਂ ਜਿਹੜਾ ਨੈਕਸਟ ਬਲੌਗ ਆਉਣ ਵਾਲਾ ਤੇ ਅੱਜ ਹੀ ਉਹ ਪਾ ਦੇਣਾ ਆ, ਜੇ ਐਟ the time ਹੀ ਪਾ ਦੇਣਾ ਮਤਲਬ ਕਿ। ਤੇ ਬਣੇ ਰਹੀਓ ਸਾਡੇ ਨਾਲ ਤੇ ਚਲੋ ਠੀਕ ਹੈ ਜੀ, ਬਾਏ ਬਾਏ।